ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਮੇਰੇ ਚੈਨਲ ਤੇ ਸਵਾਗਤ ਆ। ਕਿਵੇਂ ਠੀਕ ਹੋ ਸਾਰੇ ਜਣੇ? ਅਸੀਂ ਵੀ ਠੀਕ ਹਾਂ ਜੀ। ਤੇ ਲਓ ਜੀ, ਆਪਾਂ ਇੱਧਰ ਬਣਾਉਣ ਲੱਗੇ ਆ ਗਾਜਰਾਂ ਤੇ ਮੇਥਿਆਂ ਦੀ ਭੁਰਜੀ। ਤੇ ਇੱਧਰ ਆਪਾਂ ਗਾਜਰਾਂ ਚੀਰ ਰਹੇ ਹਾਂ। ਇੱਥੇ ਆਪਾਂ ਗਾਜਰਾਂ ਡੁੰਗ ਮੇਥੇ ਡੁੰਗਦੇ ਹਾਂ। ਇੱਥੇ ਮੈਂ ਮੇਥੇ ਡੁੰਗ ਰਹੀ ਹਾਂ, ਫਿਰ ਬਣਾਵਾਂਗੇ ਆਪਾਂ ਸਬਜ਼ੀ। ਤੇ ਲਓ ਜੀ, ਇੱਧਰ ਆਪਾਂ ਪਿਆਜ਼ ਚੀਰ ਰਹੇ ਹਾਂ। ਤੇ ਲਓ ਜੀ, ਇੱਧਰ ਆਪਾਂ ਪਿਆਜ਼ ਕੱਟ ਲਏ, ਮਿਰਚਾਂ ਵੀ ਕੱਟ ਰਹੇ ਹਾਂ। ਇੱਧਰ ਆਪਾਂ ਗਾਜਰਾਂ ਚੀਰ ਲਈਆਂ। ਤੇ ਲਓ ਜੀ, ਇੱਧਰ ਆਪਾਂ ਮੇਥੇ ਕੱਟਣ ਲੱਗੇ ਹਾਂ। ਬਰੀਕ ਚੀਰਨਾ ਚੀਰਾਂਗੇ ਆਪਾਂ ਇਹਨੂੰ, ਡੁੰਗ ਤਾਂ ਲੈਤੇ। ਤੇ ਲਓ ਜੀ, ਆਪਾਂ ਇਹਨੂੰ ਇਹਦੇ ਵਿੱਚ ਚੀਰ ਲੈਂਦੇ ਹਾਂ ਬਰੀਕ ਬਰੀਕ ਮੇਥੇ। ਤੇ ਲਓ ਜੀ, ਠੰਡ ਬਹੁਤ ਹੋ ਗਈ, ਸੁੱਕੀ ਠੰਡ ਹੋ ਗਈ। ਤੇ ਆਪਾਂ ਅੱਜ ਕਾਫੀ ਦਿਨਾਂ ਬਾਅਦ ਬਣਾਉਣ ਲੱਗੇ ਹਾਂ ਭੁਰਜੀ ਮੇਥੇ ਤੇ ਗਾਜਰਾਂ ਦੀ। ਤੇ ਲਓ ਜੀ, ਇੱਧਰ ਮੇਥੇ ਮੈਂ ਡੁੰਗ ਲਏ, ਚੀਰ ਲਏ ਬਰੀਕ। ਇੱਧਰ ਸਬਜ਼ੀ ਵੀ ਚੀਰ ਲਈ, ਇੱਧਰ ਪਿਆਜ਼ ਤੇ ਮਿਰਚਾਂ। ਤੇ ਆਪਾਂ ਟਮਾਟਰ ਵੀ ਚੀਰਦੇ ਹਾਂ। ਤੇ ਲਓ ਜੀ, ਇੱਧਰ ਆਪਾਂ ਟਮਾਟਰ ਚੀਰਨ ਲੱਗੇ ਹਾਂ।
ਤੇ ਲਓ ਜੀ, ਇੱਥੇ ਮੈਂ ਇਹ ਮੇਥੇ ਧੋਣ ਵਾਸਤੇ ਪਾ ਲਏ ਸੀਗੇ ਜਾਲੀ ਵਿੱਚ, ਇਹਦੇ ਵਿੱਚ, ਤੇ ਆਪਾਂ ਇਹਦੇ ਵਿੱਚ ਧੋਵਾਂਗੇ। ਤੇ ਲਓ ਜੀ, ਆਪਾਂ ਇੱਧਰ ਕੜਾਹੀਆ ਰੱਖ ਲਿਆ ਤੇ ਆਪਾਂ ਇਹਦੇ ਵਿੱਚ ਪਾ ਲਿਆ ਤੇਲ। ਆਪਾਂ ਕੜਾਹੀਏ ਵਿੱਚ ਬਣਾਵਾਂਗੇ ਸਬਜ਼ੀ। ਬਸ ਬਾਹਲਾ ਨਾ ਤੇਲ ਜਾ ਪਾਵੇ। ਤੇ ਲਓ ਜੀ, ਇਹ 'ਚ ਆਪਾਂ ਪਾਤਾ ਜੀਰਾ ਤੇ ਵਿੱਚ ਹੀ ਆਪਾਂ ਪਾਤੀਆਂ ਇਹਦੇ ਵਿੱਚ ਮਿਰਚਾਂ ਤੇ ਪਿਆਜ਼। ਇੱਧਰ ਇੱਕ ਪਾਸੇ ਆਪਾਂ ਰੱਖੀ ਸੀਗੀ ਚਾਹ। ਠੰਡ ਵਿੱਚ ਤਾਂ ਚਾਹ ਹੀ ਚਾਹ ਬਣੀ ਜਾਂਦੀ ਹੈ। ਚਾਹ ਬਿਨਾਂ ਸਰਦਾ ਵੀ ਨਹੀਂ ਠੰਡ 'ਚ। ਤੇ ਲਓ ਜੀ, ਆਪਣੇ ਇੱਧਰ ਪਿਆਜ਼ ਭੁੱਜ ਰਹੇ ਆ। ਤੇ ਲਓ ਜੀ, ਇੱਥੇ ਪਾ ਲਿਆ ਸੀ ਮੈਂ ਲੂਣ ਮਿਰਚਾਂ ਕੌਲੀ ਵਿੱਚ। ਤੇ ਲਓ ਜੀ, ਇੱਧਰ ਆਪਣੀ ਚਾਹ ਵੀ ਰਿੱਝ ਰਿੱਝ ਚੁੱਕੀ ਆ, ਰਿੱਝ ਰਹੀ ਆ। ਤੇ ਲਓ ਜੀ, ਆਪਾਂ ਇਹਦੇ ਵਿੱਚ ਪਾਉਣੇ ਆ ਟਮਾਟਰ। ਲਓ ਜੀ, ਇੱਥੇ ਆਪਣਾ ਪਿਆਜ਼ ਭੁੱਜ ਰਹੇ ਆ, ਨਾਲੇ ਟਮਾਟਰ ਪਾਤੇ ਵਿੱਚ ਹੀ। ਟਮਾਟਰ ਵੀ ਸਮਾਰ ਕੇ ਭੁੱਜ ਗਏ, ਆਪਾਂ ਫੇਰ ਪਾਵਾਂਗੇ ਇਹਦੇ ਵਿੱਚ ਗਾਜਰਾਂ। ਤੇ ਲਓ ਜੀ, ਆਪਾਂ ਇਹਦੇ ਵਿੱਚ ਪਾਤਾ ਲੂਣ ਮਿਰਚ।
ਲਓ ਜੀ, ਮੈਂ ਇਹਦੇ ਵਿੱਚ ਪਾਉਣੀ ਆ ਮੇਥੇ ਪਾ ਦੇਣੇ ਆਪਾਂ ਇਹਦੇ ਵਿੱਚ। ਪਹਿਲਾਂ ਮੈਂ ਮੇਥੇ ਪਾ ਕੇ ਇਹਦੇ ਵਿੱਚ, ਬਾਅਦ ਚ ਆਪਾਂ ਪਾਵਾਂਗੇ ਗਾਜਰਾਂ। ਤੇ ਲਓ ਜੀ, ਆਪਾਂ ਪਾਉਣੇ ਇਹਦੇ ਵਿੱਚ ਗਾਜਰਾਂ। ਧੋ ਸਮਾਰ ਲਈਆਂ ਆਪਾਂ ਇਹ। ਧੋ ਸਮਾਰ ਕੇ ਮੈਂ ਗਾਜਰਾਂ ਤਾਂ ਵਿੱਚ ਪਾਤੀਆਂ ਇਹਦੇ। ਸਬਜ਼ੀ ਆਪਣੀ ਬਣ ਕੇ ਬਣ ਰਹੀ ਹੈ। ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਬਹੁਤ ਪਿਆਰ ਦੇਣ ਵਾਸਤੇ। ਤੇ ਆਪਣੇ ਬਾਰਾਂ ਹਜ਼ਾਰ ਤੋਂ ਉੱਪਰ ਹੋ ਗਏ ਸਬਸਕ੍ਰਾਈਬ। ਤੇ ਆਪਾਂ ਪਹਿਲਾਂ ਵਿੱਚ ਦੀ ਬਿਮਾਰ ਹੋ ਗਏ ਸੀ, ਡੇਂਗੂ ਦੀ ਸ਼ਿਕਾਇਤ ਹੋ ਗਈ ਸੀ, ਇਸ ਕਰਕੇ ਤਬੀਅਤ ਹਜੇ ਵੀ ਠੀਕ ਨਹੀਂ ਹੈਗੀ ਸਮਾਰ ਕੇ। ਤੇ ਲਓ ਜੀ, ਆਪਾਂ ਇਹਨੂੰ ਉੱਪਰੋਂ ਥੋੜ੍ਹਾ ਜਿਹਾ ਢੱਕ ਦਿੰਨੇ ਆ, ਭਾਫ ਨਾਲ ਬਣ ਜੂ ਸਬਜ਼ੀ। ਤੇ ਲਓ ਜੀ, ਇੱਧਰ ਆਪਾਂ ਇਹਨੇ ਭਾਂਡੇ ਜਿਹੇ ਧੋ ਦਿੰਦੇ ਆ। ਭਾਂਡੇ। ਡੇਂਗੂ ਦੀ ਬਿਮਾਰੀ ਤਾਂ ਬਹੁਤ ਗੰਦੀ ਹੈ ਜੀ, ਸਾਰਾ ਪਿੰਡਾ ਲਾਲ ਹੋ ਜਾਂਦਾ ਤੇ ਨਾਲੇ ਕਮਜ਼ੋਰੀ ਬਹੁਤ ਪਾ ਦਿੰਦੀ ਹੈ। ਪੰਦਰਾਂ ਦਿਨਾਂ ਬਾਅਦ ਠੀਕ ਹੋਈ ਹਾਂ ਮੈਂ।
ਤੇ ਲਓ ਜੀ, ਆਪਣੀ ਇੱਧਰ ਸਬਜ਼ੀ ਬਣ ਰਹੀ ਹੈ ਤੇ ਆਪਾਂ ਚੱਲਦੇ ਹਾਂ ਵਿਹੜੇ ਵਿੱਚ। ਆਪਾਂ ਦੇਖਦੇ ਹਾਂ, ਟੂਟੀ ਆ ਗਈ। ਇੱਧਰ ਛੱਡਿਆ ਹੋਇਆ ਪਾਣੀ ਮਸ਼ੀਨ ਵਿੱਚ, ਕੱਪੜੇ ਧੋਣ ਵਾਸਤੇ ਪਾਏ ਹੋਏ ਹੈਗੇ। ਸਰਫ ਪਾਤਾ ਸਰਬਜੀਤ ਵਿੱਚ ਹੈ? ਸਰਫ ਪਾਤਾ ਮਸ਼ੀਨ 'ਚ? ਚਲੋ ਜੀ, ਮੈਂ ਸਰਫ ਪਾ ਪਾ ਰਹੀ ਹਾਂ ਇਹਦੇ ਵਿੱਚ, ਮਸ਼ੀਨ ਵਿੱਚ। ਚਲੋ ਜੀ, ਆਪਾਂ ਪਾਣੀ ਪਾਤਾ ਇਹਦੇ ਵਿੱਚ। ਤੇ ਲਓ ਜੀ, ਇੱਧਰ ਆਪਣੀ ਸਬਜ਼ੀ ਬਣ ਰਹੀ ਹੈ। ਇੱਧਰ ਮੈਂ ਮਸ਼ੀਨ ਲਾ ਆਈ ਕੱਪੜਿਆਂ ਵਾਲੀ, ਓਨੇ ਚਿਰ 'ਚ ਕੱਪੜੇ ਧੋਤੇ ਜਾਣਗੇ। ਇੱਕ ਬਿਮਾਰ ਹੋਣ ਕਰਕੇ ਸਰੀਰ ਝੂਠਾ ਜਿਹਾ ਹੋਇਆ ਪਿਆ, ਬਹੁਤ ਕਮਜ਼ੋਰੀ ਹੋਈ ਪਈ ਆ। ਆਪਾਂ ਗੈਸ ਕਰ ਦਿੰਦੇ ਹਾਂ ਸਿਮ ਤੇ। ਤੇ ਲਓ ਜੀ, ਆਹ ਉੱਥੋਂ ਬੇਟੇ ਨੇ ਲੈਤਾ ਸੀ ਬਰਨਾਲਿਓਂ ਆਮ ਪਾਪੜ ਤੇ ਆਹ ਗੋਲੀਆਂ ਜਿਹੀਆਂ। ਆਹ ਵੀ ਪਤਾ ਨਹੀਂ ਕੀ ਚੀਜ਼ ਆ, ਮੈਂਗੋ ਦਾ ਬਣਿਆ ਹੋਇਆ। ਆਹ ਚੀਜ਼ ਹੈ ਜੀ ਖਾਣ ਵਾਲੀ, ਬੱਚਿਆਂ ਦੇ ਖਾਣ ਵਾਲੀਆਂ ਚੀਜ਼ਾਂ ਇਹ। ਤੇ ਲਓ ਜੀ, ਆਪਾਂ ਇੱਧਰ ਸਬਜ਼ੀ ਵੇਖਦੇ ਹਾਂ। ਸਬਜ਼ੀ ਆਪਣੀ ਬਣ ਕੇ ਤਿਆਰ ਹੋ ਚੁੱਕੀ ਆ, ਬਹੁਤ ਵਧੀਆ। ਤੇ ਲਓ ਜੀ, ਇੱਧਰ ਆਪਾਂ ਕੱਪੜੇ ਸੁੱਕਣੇ ਪਾ ਰੱਖੇ ਆ, ਆਪਾਂ ਵਿੱਚ ਪਾਣੀ ਛੱਡ ਰੱਖਿਆ ਇਹਨਾਂ ਦੇ। ਤੇ ਲਓ ਜੀ, ਇੱਧਰ ਆਪਾਂ ਬਾਹਰ ਦੀ ਸਾਫ ਸਫਾਈ ਕਰਤੀ, ਬਾਹਰ ਸੁੰਬਰਦੇ ਆ। ਇੱਧਰ ਆਪਾਂ ਪਾ ਦੇ ਕੱਪੜੇ ਸੁੱਕਣੇ।
ਗੋਲੀ ਨੀ ਲੈਤੀ ਚਾਚੀ ਅੱਜ?
ਦਵਾਈਆਂ ਵੀ ਚੱਲੀ ਜਾਂਦੀਆਂ ਵਿੱਚ। ਤੇ ਲਓ ਜੀ, ਆਪਾਂ ਜਾਣਾ ਵਿਆਹ ਤੇ ਆਪਾਂ ਵਿਆਹ ਦੀਆਂ ਤਿਆਰੀਆਂ ਕਰ ਰਹੇ ਹਾਂ, ਮਹਿੰਦੀ ਲਾ ਰਹੇ ਹਾਂ।
ਸੈੱਟ ਆ ਚਾਚੀ?
ਹੂੰ ਹੂੰ।
ਬਹੁਤ ਸੋਹਣੀ ਆ। ਹਿੱਲਣਾ ਚਾਚੀ।
ਹਾਸੀ ਵਾਲੀ ਕਢਾਉਣ ਲੱਗ ਗਈ।
ਹੋਰ ਜੇ ਮੈਂ ਲਾਤੀ ਡਿਜ਼ਾਈਨ ਬਦਲ ਜੂ ਫਿਰ।
ਨਹੀਂ, ਦੂਜੇ ਪਾਸੇ ਲੱਗ ਜਾ। ਕੁਛ ਤਾਂ ਨਾ ਬਣੇਗੀ।
ਨਾ, ਫਿਰ ਗਲਤ ਹੋ ਜੂ, ਗਲਤ ਹੋ ਜੂ ਕੰਮ।
ਚਾਚੀ ਹਿੱਲਣਾ ਡਿਜ਼ਾਈਨ ਨਹੀਂ ਤੇਰਾ ਪੈਣਾ।
ਚੰਗਾ।
ਪੈਨਸਲ ਚਲਾਉਣੀ ਆਈ ਹੈ ਚਾਚੀ ਨੂੰ। ਐ ਚਾਚੀ ਚੁੱਪ ਕਰ। ਹਨਾ ਚਾਚੀ, ਆ ਗਈ ਚਲਾਉਣੀ?
ਹਾਂ, ਮੈਂ ਲਾ ਲੈਣੀ ਆ ਵਧੀਆ, ਇੱਕ ਦਿਨ ਲਾਈ ਸੀ।
ਕੀ ਨੂੰ ਪੈਨਸਲ ਹੀ ਦੱਸਦੀ ਆ ਮੰਮੀ ਤਾਂ।
ਬਈ ਯਾਰ ਛੇਤੀ ਲਵਾਓ।
ਪੈਨਸਲ ਹੀ ਦੱਸਦੀ ਹੈ ਕੀਪ ਨੂੰ।
ਹੋਰ ਪੈਨਸਲ ਜੀ ਆ ਇਹ। ਹੂੰ, ਠੀਕ ਆ। ਦੋ ਵਿਆਹਾਂ ਦਾ ਵੀ ਇੱਕ ਦਿਨ ਦਾ ਹੀ ਪੰਗਾ ਹੀ ਹੁੰਦਾ ਹਨਾ।
ਹੂੰ।
ਨਾ ਬੰਦਾ ਉੱਧਰ ਜਾ ਸਕਦਾ, ਨਾ ਉੱਧਰ ਜਾ ਸਕਦਾ। ਉੱਧਰ ਪਾਰਟੀ ਆ ਪਰਸੋਂ ਨੂੰ, ਇਹਨਾਂ ਦੀ ਬਰਾਤ ਹੈ।
ਅੱਧੀ ਵਾਰ ਕੋਈ ਘੈਂਟ ਜਿਹਾ ਡਿਜ਼ਾਈਨ।